ਦੋਸਤੋ, ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹਰੇਕ ਇਨਸਾਨ ਨੂੰ ਡਰ ਜ਼ਰੂਰ ਲੱਗਦਾ ਹੈ ਤੇ ਡਰ ਲੱਗਣਾ ਕੋਈ ਮਾੜੀ ਗੱਲ ਨਹੀਂ, ਪਰ ਡਰ ਦੇ ਕਾਰਨ ਆਪਣੇ ਕੰਮ ਤੋਂ ਪਾਸਾ ਵਟ ਲੈਣਾ ਜਾਂ ਡਰ ਦੇ ਮਾਰੇ ਇੱਕ ਜਗ੍ਹਾ ਤੇ ਬੈਠ ਜਾਣਾ, ਇਹ ਬਹੁਤ ਮਾੜੀ ਗੱਲ ਹੈ। ਦੋਸਤੋ, ਜਿਸ ਨੇ ਵੀ ਕੰਮ ਸ਼ੁਰੂ ਕੀਤਾ, ਉਸਨੇ ਆਪਣਾ ਪੂਰਾ ਬੰਦੋਬਸਤ ਲੈ ਕੇ ਕਦੇ ਵੀ ਕੰਮ ਸ਼ੁਰੂ ਕੀਤਾ ਨਹੀਂ। ਜਿਵੇਂ ਜਿਵੇਂ ਉਹ ਕੰਮ ਦੇ ਵਿੱਚ ਵੜਦਾ ਗਿਆ ਤੇ ਉਸ ਕੰਮ ਨੂੰ ਅੱਗੇ ਵਧਾਉਣ ਲਈ ਉਸ ਨੂੰ ਜਿਸ ਜਿਸ ਚੀਜ਼ ਦੀ ਜ਼ਰੂਰਤ ਪਈ, ਉਹ ਪੂਰੀ ਕਰਦਾ ਗਿਆ। ਤੇ ਦੋਸਤੋ, ਇਹ ਵੀ ਜ਼ਰੂਰੀ ਨਹੀਂ ਕਿ ਹਰ ਚੀਜ਼ ਲਈ ਉਸ ਦੀ ਜੇਬ ਵਿੱਚ ਪੈਸੇ ਹੁੰਦੇ ਹੋਣਗੇ। ਬਸ ਉਸ ਦੀ ਕੋਸ਼ਿਸ਼ ਇਹ ਰਹੀ ਹੋਵੇਗੀ ਕਿ ਮੈਂ ਆਪਣੇ ਕੰਮ ਨੂੰ ਅਧੂਰਾ ਨਹੀਂ ਛੱਡਣਾ। ਮਿਸਾਲ ਦੇ ਤੌਰ ਤੇ ਸਾਨੂੰ ਕੀ ਲੱਗਦਾ ਹੈ ਕਿ ਜਿਵੇਂ ਅੱਜ ਗੱਡੀਆਂ ਸੜਕਾਂ ਤੇ ਭੱਜ ਰਹੀਆਂ ਹਨ, ਕਿ ਇਨਸਾਨ ਨੇ ਪਹਿਲੇ ਦਿਨ ਹੀ ਇਸੇ ਤਰ੍ਹਾਂ ਦੀਆਂ ਗੱਡੀਆਂ ਬਣਾਈਆਂ ਹੋਣਗੀਆਂ? ਨਹੀਂ। ਹੋ ਸਕਦਾ ਕਿ ਪਹਿਲਾਂ ਇਨਸਾਨ ਨੇ ਗੱਡੀ ਦੀਆਂ ਲਾਈਟਾਂ ਦੀ ਹੀ ਜ਼ਰੂਰਤ ਨਾ ਸਮਝੀ ਹੋਵੇ, ਪਰ ਜਿਵੇਂ ਹੀ ਗੱਡੀ ਨੂੰ ਹਨੇਰੇ ਵਿੱਚ ਚਲਾਉਣਾ ਪਿਆ ਤਾਂ ਇਨਸਾਨ ਨੂੰ ਇਹ ਪਤਾ ਲੱਗਾ ਕਿ ਗੱਡੀ ਨੂੰ ਚਾਨਣ ਦੀ ਜ਼ਰੂਰਤ ਹੈ। ਤੇ ਇਹ ਵੀ ਨਹੀਂ ਕਿ ਅੱਜ ਵਰਗੀਆਂ ਪਹਿਲੇ ਦਿਨ ਹੀ ਉਸ ਟਾਈਮ ਤੇ ਲਾਈਟਾਂ ਲਾ ਦਿੱਤੀਆਂ ਹੋਣਗੀਆਂ। ਨਹੀਂ, ਹੋ ਸਕਦਾ ਕਿ ਅੱਗੇ ਟੌਰਚਾਂ ਬੰਨ੍ਹ ਕੇ ਗੱਡੀ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ ਤੇ ਇਹ ਵੀ ਹੋ ਸਕਦਾ ਕਿ ਗੱਡੀ ਦੇ ਬੈਕ ਗੇਅਰ ਦੀ ਜ਼ਰੂਰਤ ਹੀ ਨਾ ਸਮਝੀ ਗਈ ਹੋਵੇ, ਪਰ ਜ਼ਰੂਰਤ ਸੀ। ਜਿਵੇਂ ਹੀ ਗੱਡੀ ਦਾ ਬੈਕ ਗੇਅਰ ਲਗਾਇਆ ਤਾਂ ਪਤਾ ਲੱਗਾ ਕਿ ਗੱਡੀ ਨੂੰ ਬੈਕ ਲਾਈਟਾਂ ਦੀ ਵੀ ਜ਼ਰੂਰਤ ਹੈ। ਤੇ ਦੋਸਤੋ, ਇਨਸਾਨ ਦੀ ਕੋਸ਼ਿਸ਼ ਨੇ ਅੱਜ ਕੀ ਰੰਗ ਲਗਾਏ ਹੋਏ ਹਨ ਤੇ ਅਸੀਂ ਉਹਨਾਂ ਕੋਸ਼ਿਸ਼ਾਂ ਦੀ ਅੱਜ ਪੂਰੇ ਨਜ਼ਾਰੇ ਲੈ ਰਹੇ ਹਾਂ। ਦੋਸਤੋ, ਕੋਸ਼ਿਸ਼ ਕਰਦੇ ਰਹਿਣਾ ਹੀ ਜਿੰਦਾ ਇਨਸਾਨ ਦੀ ਨਿਸ਼ਾਨੀ ਹੈ।
ਨਹੀਂ ਤਾਂ ਪੰਜਾਬੀ ਦੀ ਕਹਾਵਤ ਹੈ ਕਿ ਜੀਵੇ ਆਸਾ ਤੇ ਮਰੇ ਨਿਰਾਸਾ। ਜਿਸ ਇਨਸਾਨ ਨੂੰ ਅੱਗੇ ਵਧਣ ਦੀ ਆਸ ਹੈ, ਜਿਸ ਨੂੰ ਅੱਗੇ ਦੀ ਆਸ ਹੈ, ਉਹ ਅੱਗੇ ਵਧਣ ਦੀ ਕੋਸ਼ਿਸ਼ ਜ਼ਰੂਰ ਕਰਦਾ ਰਹਿੰਦਾ ਹੈ। ਇਹ ਕੋਸ਼ਿਸ਼ ਇਨਸਾਨ ਦੇ ਹਰ ਡਰ ਨੂੰ ਖਤਮ ਕਰਦੀ ਜਾਂਦੀ ਹੈ ਤੇ ਇੱਕ ਦਿਨ ਦੁਨੀਆ ਦਾ ਬਾਦਸ਼ਾਹ ਬਣਾ ਦਿੰਦੀ ਹੈ। ਦੋਸਤੋ, ਇਸੇ ਤਰ੍ਹਾਂ ਇੱਕ ਪਿੰਡ ਵਿੱਚ ਬਹੁਤ ਵੱਡਾ ਜੰਗਲ ਸੀ, ਜਿਸ ਵਿੱਚ ਇੱਕ ਸਾਧੂ ਤਪੱਸਿਆ ਕਰਦਾ ਸੀ ਤੇ ਉਸੇ ਪਿੰਡ ਵਿੱਚ ਇੱਕ ਤੇਜ ਪ੍ਰਤਾਪ ਨਾਂ ਦਾ ਲੜਕਾ ਰਹਿੰਦਾ ਸੀ। ਉਹ ਡਰਦਾ ਬਹੁਤ ਸੀ, ਪਰ ਉਸ ਦੇ ਮਨ ਵਿੱਚ ਕੁਝ ਵੱਡਾ ਕਰਨ ਦਾ ਸੁਪਨਾ ਸੀ। ਇੱਕ ਦਿਨ ਉਹ ਸਾਧੂ ਦੇ ਕੋਲ ਗਿਆ ਤੇ ਕਹਿਣ ਲੱਗਾ, ਗੁਰੂਦੇਵ, ਮੈਂ ਕੁਝ ਵੱਡਾ ਕਰਨਾ ਚਾਹੁੰਦਾ ਹਾਂ, ਪਰ ਮੈਨੂੰ ਡਰ ਬਹੁਤ ਲੱਗਦਾ ਹੈ। ਦੱਸੋ ਮੈਂ ਕੀ ਕਰਾਂ? ਗੁਰੂਦੇਵ ਮੁਸਕਰਾਉਂਦੇ ਹੋਏ ਬੋਲੇ ਕਿ ਕੱਲ੍ਹ ਤੋਂ ਸੂਰਜ ਚੜ੍ਹਨ ਤੋਂ ਪਹਿਲਾਂ ਇਸ ਜੰਗਲ ਦੇ ਖੂਹ ਕੋਲ ਆਉਣਾ ਹੈ ਤੇ ਉਹ ਵੀ ਇਕੱਲੇ ਆਉਣਾ ਹੈ। ਤੇਜ ਪ੍ਰਤਾਪ ਇੱਕਦਮ ਘਬਰਾ ਗਿਆ, ਪਰ ਫੇਰ ਵੀ ਉਸਨੇ ਗੁਰੂਦੇਵ ਦੇ ਨਾਲ ਵਾਅਦਾ ਕਰ ਲਿਆ, ਕਿਉਂਕਿ ਉਸ ਨੂੰ ਗੁਰਦੇਵ ਤੇ ਪੂਰਾ ਵਿਸ਼ਵਾਸ ਸੀ। ਉਹ ਹਨੇਰਾ ਹੁੰਦਿਆਂ ਹੀ ਜੰਗਲ ਵੱਲ ਤੁਰ ਪਿਆ ਤੇ ਸੂਰਜ ਚੜ੍ਹਨ ਤੋਂ ਪਹਿਲਾਂ ਉਸ ਖੂਹ ਕੋਲ ਪਹੁੰਚ ਗਿਆ। ਮਹਾਤਮਾ ਜੀ ਨੂੰ ਮਿਲੇ ਤੇ ਮਹਾਤਮਾ ਜੀ ਕਹਿਣ ਲੱਗੇ ਕਿ ਤੈਨੂੰ ਡਰ ਨਹੀਂ ਲੱਗਿਆ? ਤੇ ਤੇਜ ਪ੍ਰਤਾਪ ਕਹਿਣ ਲੱਗਿਆ, ਗੁਰੂ ਜੀ, ਡਰ ਤਾਂ ਬਹੁਤ ਲੱਗਦਾ ਸੀ, ਪਰ ਆਪ ਜੀ ਦੀ ਕਿਰਪਾ ਨਾਲ ਮੈਨੂੰ ਉਹ ਚੀਜ਼ਾਂ ਹੀ ਨਹੀਂ ਮਿਲੀਆਂ ਜਿਨ੍ਹਾਂ ਦਾ ਮੈਨੂੰ ਦੱਸਿਆ ਗਿਆ ਸੀ। ਮੈਨੂੰ ਇਹ ਦੱਸਿਆ ਗਿਆ ਸੀ ਕਿ ਇਸ ਜੰਗਲ ਵਿੱਚ ਭੂਤ ਪ੍ਰੇਤ ਰਹਿੰਦੇ ਹਨ ਅਤੇ ਜੰਗਲੀ ਜਾਨਵਰ ਰਹਿੰਦੇ ਹਨ, ਪਰ ਮੈਨੂੰ ਕੋਈ ਵੀ ਮਿਲਿਆ ਨਹੀਂ। ਦੋਸਤੋ, ਇਹ ਸਾਰੇ ਡਰ ਲੋਕਾਂ ਦੇ ਦੱਸੇ ਦਸਾਏ ਸਾਡੇ ਮਨ ਵਿੱਚ ਘਰ ਕਰ ਜਾਂਦੇ ਹਨ ਤੇ ਅਸੀਂ ਆਪਣੇ ਰਾਹ ਤੋਂ ਭਟਕ ਜਾਂਦੇ ਹਾਂ, ਜਿਸ ਕਾਰਨ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਹੀ ਨਹੀਂ ਪਾਉਂਦੇ।
ਅਸਲੀਅਤ ਵਿੱਚ ਇਹ ਡਰ ਕੁਝ ਵੀ ਹੁੰਦੇ ਨਹੀਂ। ਸੋ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਆਪ ਜੀ ਦਾ ਟਾਈਮ ਦੇਣ ਤੇ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।